ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Anmol Lopon। ਤੇ ਕਹਿੰਦੇ ਨਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਵੱਧ ਗਈ ਆ, ਪਰ ਬੇਰੁਜ਼ਗਾਰੀ ਨਹੀਂ ਵਧੀ ਹੋਈਗੀ, ਬੇਰੁਜ਼ਗਾਰੀ ਨਹੀਂ ਵਧੀ, ਵਿਹਲੜਪਣ ਵੱਧ ਗਿਆ ਹੈਗਾ, ਕਿਉਂਕਿ ਆਪਾਂ ਵਿਹਲੇ ਰਹਿਣੇ ਜ਼ਿਆਦਾ ਹੀ ਗਿੱਝ ਗਏ ਹਾਂ। ਮਤਲਬ ਕੋਈ ਵੀ ਆ, ਜੇ ਕਿਸੇ ਨੇ ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਜਾਂ ਆਪਦੇ ਪਿੰਡ ਦਾ ਨਾਂ ਰੋਸ਼ਨ ਕਰਨਾ, ਆਪਦੇ ਸ਼ਹਿਰ ਦਾ ਨਾਂ ਰੋਸ਼ਨ ਕਰਨਾ, ਉਹ ਜਵਾਨ ਹੋਣ ਨੂੰ ਨਹੀਂ ਉਡੀਕਦਾ ਹੈਗਾ ਗਾ। ਉਹਨੇ ਤਾਂ ਕੰਮ ਦੱਬ ਦੇਣਾ ਹੈ। ਤਾਂ ਇਹੋ ਜਿਹਾ ਹੀ ਇੱਕ ਸਾਡੇ ਭਾਣਜੇ ਨੇ ਕੰਮ ਕੀਤਾ ਹੈ ਬਹੁਤ ਛੋਟੀ ਉਮਰ ਦੇ ਵਿੱਚ। ਸਾਫਟਵੇਅਰ ਜੇ ਤੁਸੀਂ ਨਵਾਂ ਤਿਆਰ ਕਰਾਉਣਾ, ਨਵਾਂ ਵੀ ਤਿਆਰ ਕਰ ਦੇਣਗੇ। ਫਿਲਹਾਲ ਇਹ ਨਾ ਛੋਟੀ ਉਮਰ ਦੇ ਵਿੱਚ ਹੀ ਜਿਹੜੇ ਟੇਲਰ ਦਾ ਕੰਮ ਕਰਦੇ ਆ, ਉਹਨਾਂ ਲਈ ਸਾਫਟਵੇਅਰ ਆਪਾਂ ਤਿਆਰ ਕਰਦੇ ਹਾਂ, ਹੈ ਨਾ?
ਹਾਂਜੀ, ਜਿਵੇਂ ਕਢਾਈ ਦਾ ਸਾਫਟਵੇਅਰ ਹਰ ਤਰ੍ਹਾਂ ਦਾ ਕਰ ਲੈਂਦੇ ਹਾਂ ਤਿਆਰ ਆਪਾਂ ਵੀ ਹਜੇ ਫਿਲਹਾਲ ਆਪਣੇ ਕੋਲ ਕਢਾਈ ਦਾ ਤਿਆਰ ਆ, ਕਢਾਈ ਦੀਆਂ ਮਸ਼ੀਨਾਂ ਵਾਲਾ।
ਜੀ। ਮਤਲਬ ਕਢਾਈ ਦੀਆਂ, ਜਿਹੜੇ ਮਤਲਬ ਵੀ ਭੈਣਾਂ ਭਰਾ ਸਾਡੇ ਕਢਾਈ ਦਾ ਕੰਮ ਕਰਦੇ ਆ, ਉਹਨਾਂ ਲਈ ਇਹ ਆਪਣਾ ਭਾਣਜਾ ਜਿਹੜਾ ਸਾਫਟਵੇਅਰ ਤਿਆਰ ਕਰਦਾ ਏ। ਤਾਂ ਜਿਹੜੇ ਉਹ ਵਿੱਚ ਆਪਣਾ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਡਿਜ਼ਾਈਨ ਹੁੰਦੇ ਆ, ਉਹ ਵੀ ਆਪਾਂ ਨਾਲ ਅਗਲੇ ਨੂੰ ਕੰਪਲੀਟ ਦੇ ਦਿੰਨੇ ਆ, ਕੰਪਲੀਟ ਦੇ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਦਿੰਦੇ ਆ ਜੀ, ਹਾਂਜੀ ਹਾਂਜੀ।
ਤੇ ਸ਼ਾਨੀ, ਇਹ ਕਦੋਂ ਸ਼ੁਰੂਆਤ ਹੋ ਗਈ ਸੀਗੀ ਇਹ ਤੇਰੀ?
ਇਹ ਆਪਣੀ ਜਦੋਂ ਮਸ਼ੀਨ ਕੰਪਿਊਟਰ ਵਾਲੀ ਕਢਾਈ ਵਾਲੀ ਆਪਣੀ ਮਸ਼ੀਨ ਹੁੰਦੀ ਆ, ਉਹ ਮਾਮਾ ਜੀ ਨੇ ਸਾਨੂੰ ਲੈ ਕੇ ਦੇਣੀ ਸੀਗੀ।
ਜੀ।
ਉਸ ਤੋਂ ਬਾਅਦ ਉਹਦੇ ਡਿਜ਼ਾਇਨ ਵੀ ਸਾਨੂੰ ਖਰੀਦਣੇ ਪੈਣੇ ਸੀਗੇ।
ਖਰੀਦਣੇ ਪੈਣੇ ਸੀ
ਹਾਂਜੀ, ਉਹ ਡਿਜ਼ਾਇਨ ਵੀ ਸਾਨੂੰ ਆਏ ਸੀ ਕਿਉਂਕਿ ਸਾਡੇ ਕੋਲ ਉਦੋਂ ਪੈਸੇ ਨਹੀਂ ਸੀਗੇ ਅਤੇ ਸਾਨੂੰ ਆਏ ਸੀ ਵੀ ਡਿਜ਼ਾਇਨ ਖਰੀਦਾਂਗੇ ਵੀ ਫਿਰ ਇਹ 'ਤੇ ਸਾਨੂੰ ਲੱਗਣਗੇ, ਅਤੇ ਪਿੰਡਾਂ 'ਚ ਐਂ ਪਹਿਲਾਂ ਨਹੀਂ ਪੈਸੇ ਦਿੰਦੇ, ਬਾਅਦ 'ਚੋਂ ਦਿੰਦੇ ਸੀ, ਅਤੇ ਉਦੋਂ ਪਹਿਲਾਂ ਵੀ ਪਹਿਲਾਂ ਸਾਨੂੰ ਆਪਦੇ ਕੋਲੋਂ ਲਾਉਣੇ ਪੈਣੇ ਸੀ।
ਜੀ। ਲਾਉਣੇ ਪੈਣੇ ਸੀ
ਫਿਰ ਅਸੀਂ ਇਹਦੇ ਬਾਰੇ ਸਰਚ ਕਰੀ ਹੋਰ, ਜਦੋਂ ਸਰਚ ਕਰੀ ਗਏ ਫਿਰ ਸਾਨੂੰ ਪਤਾ ਲੱਗਿਆ ਵੀ ਇੱਕ ਸੋਫਟਵੇਅਰ ਸੀ।
ਜੀ,
ਉਹ ਦੇਖ ਕੇ ਸੋਫਟਵੇਅਰ ਵੀ ਅੱਛਾ ਐਂ ਸੋਫਟਵੇਅਰ ਤੋਂ ਬਣਦੇ ਆ, ਸਾਨੂੰ ਜਦੋਂ ਥੋੜ੍ਹਾ ਜਿਹਾ ਇਹਦੇ ਬਾਰੇ ਪਤਾ ਲੱਗਿਆ।
ਪਤਾ ਲੱਗ ਗਿਆ।
ਹਾਂਜੀ, ਫਿਰ ਉਸ ਤੋਂ ਬਾਅਦ ਉਹ ਸੋਫਟਵੇਅਰ ਪੇਡ ਸੀਗਾ। ਫਿਰ ਅਸੀਂ ਉਹ ਚੀਜ਼ ਤੋਂ ਦੇਖ ਕੇ ਵੀ ਇਹ ਪੇਡ ਆ, ਵੀ ਜਾਂ ਤਾਂ ਇਹਨੂੰ ਖਰੀਦੀਏ, ਕਿਉਂਕਿ ਉਹ ਵੀ ਉਦੋਂ 4 ਲੱਖ ਦਾ ਮਿਲਦਾ ਸੀ। ਅਤੇ ਹਾਂਜੀ ਹਾਂਜੀ ਹਾਂਜੀ, ਉਹ ਉਨਾ ਲੰਬਾ, ਕਿਉਂਕਿ ਆਪਾਂ ਡਿਜ਼ਾਇਨ ਵੀ 200-300 ਦੇ ਨਹੀਂ ਸੀ ਖਰੀਦ ਸਕਦੇ, ਇੰਨਾ ਮਹਿੰਗਾ ਸੋਫਟਵੇਅਰ ਤਾਂ ਕਿਵੇਂ।
ਉਹ ਮਤਲਬ ਉਹਦਾ ਆਪਣਾ ਬਜਟ ਹੈ ਨਹੀਂ ਸੀਗਾ। ਹੂੰ
ਫਿਰ ਕੋਡਿੰਗ ਵਾਲੇ ਪਾਸੇ ਅਸੀਂ ਸੋਚਿਆ ਵੀ ਖੁਦ ਵੀ ਬਣਾਈਏ ਅਸੀਂ ਸੋਫਟਵੇਅਰ।
ਹੂੰ
ਫਿਰ ਉਹ ਖੁਦ ਬਣਾਉਣ ਵਾਲੇ ਬਣਾਇਆ ਸੀ ਪਹਿਲਾਂ ਸੋਫਟਵੇਅਰ, ਉਹ ਮਸ਼ੀਨ ਨਾਲ ਚੱਕੇ। ਫਿਰ ਉਹ ਹੌਲੀ ਹੌਲੀ ਕਰਦੇ ਉਹਨੂੰ ਅਪਗ੍ਰੇਡ ਕਰਦੇ ਗਏ, ਕੋਡਿੰਗ ਵੱਧ ਕੀਤੀ। ਉਹ ਫਿਰ ਲਾਸਟ 'ਤੇ ਆ ਕੇ ਸਾਨੂੰ ਇਹੋ ਜਿਹਾ ਰਿਜ਼ਲਟ ਮਿਲਿਆ ਵੀ ਸਾਡਾ ਸੋਫਟਵੇਅਰ ਕੰਮ ਵੀ ਕਰਨ ਲੱਗ ਗਿਆ, ਮਸ਼ੀਨ ਵੀ ਚੱਕਣ ਲੱਗ ਗਈ।
ਮਸ਼ੀਨ ਵੀ ਚੱਕਣ ਲੱਗ ਗਈ।
ਹਾਂਜੀ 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 ਹਾਂਜੀ।
ਹੁਣ ਤੱਕ ਆਪਾਂ ਕਿੰਨੇ ਸੌਫਟਵੇਅਰ ਦੇ ਚੁੱਕੇ ਆ ਤੇ ਕਿੰਨੇ ਆਪਣੇ ਕੋਲੇ ਪਏ ਆ ਆਲਰੇਡੀ, ਜਿਹੜੇ ਰੈਡੀ ਪਏ ਆ ਵੀ ਅੱਜ ਹੀ ਫੋਨ ਲਾਵੇ ਤੇ ਆਪਾਂ ਨੂੰ ਸੌਫਟਵੇਅਰ ਚਾਹੀਦਾ?
ਹਾਂਜੀ ਹਾਂਜੀ, ਜਿਵੇਂ ਆਪਾਂ ਇੱਕ ਸੋਫਟਵੇਅਰ ਬਣਾਇਆ ਗਾ ਕਢਾਈ ਦਾ, ਉਹ ਆਪਣਾ ਵਿਕ ਵੀ ਚੁੱਕਿਆ ਗਾ।
ਜੀ ਜੀ।
ਉਹ ਮਤਲਬ ਇੱਕ ਸੋਫਟਵੇਅਰ ਆਪਾਂ ਬਹੁਤ ਥਾਂ 'ਤੇ ਵੇਚ ਸਕਦੇ ਹਾਂ ਕਿਉਂਕਿ ਆਪਣੀ ਖੁਦ ਦੀ ਚੀਜ਼ ਆ।
ਖੁਦ ਦੀ, ਮਤਲਬ ਖੁਦ ਦੀ ਪ੍ਰੋਡਕਸ਼ਨ ਆਪਣੀ
ਹਾਂਜੀ ਹਾਂਜੀ ਹਾਂਜੀ, ਜਿਵੇਂ ਐਪ ਆਪਾਂ ਕਦੋਂ ਵੀ ਪੰਜ ਛੇ ਬੰਦੇ ਡਾਊਨਲੋਡ ਕਰ ਸਕਦੇ ਆ, ਹਜ਼ਾਰਾਂ ਦੀ ਗਿਣਤੀ 'ਚ ਕਰ ਸਕਦੇ ਆ।
ਕਰ ਸਕਦੇ ਜੀ।
ਉਸੇ ਨਾਲ ਉਵੇਂ ਹੀ ਆਪਾਂ ਸੋਫਟਵੇਅਰ ਬਣਾਇਆ ਸੀ।
ਇਹ ਬਣਾਉਣ ਤੋਂ ਬਾਅਦ ਆਪਣੇ ਤੋਂ ਬਹੁਤ ਲੋਕਾਂ ਨੇ ਖਰੀਦਿਆ ਵੀ ਇਹ ਸੌਫਟਵੇਅਰ, ਉਹਨਾਂ ਨੂੰ ਪਸੰਦ ਵੀ ਆਇਆ, ਕਿਉਂਕਿ ਉਹ ਖੁਦ ਵੀ ਜਿਹੜੇ ਹੋਰ ਕੰਪਨੀਆਂ ਦੇ ਸੌਫਟਵੇਅਰ ਯੂਜ਼ ਕੀਤੇ ਹੋਏ ਆ, ਉਹਨਾਂ ਨੂੰ ਉਹਦੇ ਨਾਲ ਵਧੀਆ ਲੱਗਿਆ ਸੌਫਟਵੇਅਰ।
ਖਰੀਦ ਜੀ। ਵਧੀਆ ਲੱਗਿਆ। ਤੇ ਕਿਸੇ ਦਾ ਲਾਂਭਾ ਹੁਣ ਤੱਕ?
ਹਾਂਜੀ ਹਾਂਜੀ ਹਾਂਜੀ। ਨਹੀਂ, ਕਿਸੇ ਕਿਸੇ ਦਾ ਕੋਈ ਲਾਂਭਾ ਨਹੀਂ। ਹਾਂਜੀ, ਵਧੀਆ ਹੀ ਕਹਿੰਦੇ ਆ ਸਾਰੇ। ਹਾਂਜੀ, ਵੀ ਇਹਦੇ ਨਾਲ ਅਸੀਂ ਜਿੰਨੇ ਵੀ ਡਿਜ਼ਾਇਨ ਬਣਾਏ ਆ ਵਧੀਆ ਗਏ ਆ ਸਾਡਾ, ਕਿਉਂਕਿ ਇਹ ਇੱਕ ਤਾਂ ਆਪਣੇ ਘਰ ਦੀ ਕੰਮ ਵੀ ਸੌਖਾ ਕਰ ਦਿੰਦਾ, ਵੀ ਮਸ਼ੀਨ ਖੁਦ ਦੇ ਜਿਨ੍ਹਾਂ ਕੋਲ ਆ ਉਹਨਾਂ ਦਾ ਵੀ ਕੰਮ ਸੌਖਾ ਹੋ ਜਾਂਦਾ।
ਵਧੀਆ ਕਹਿੰਦੇ। ਹੂੰ।
ਇੱਕ ਜੀ ਇਹ ਤੋਂ ਜਿਹੜੇ ਡਿਜ਼ਾਇਨ ਬਣਦੇ ਆ ਉਹ ਵੀ ਆਪਾਂ 200 300 'ਚ ਵੇਚ ਸਕਦੇ ਹਾਂ। ਜਿਵੇਂ ਆਹ ਮੇਰੇ ਕੋਲ ਸਾਰੇ ਡਿਜ਼ਾਇਨ ਪਏ ਆ ਜੀ। ਆਹ ਮੈਂ ਇੱਥੇ ਮੇਰੇ ਡਿਜ਼ਾਇਨ 'ਚ ਜਾ ਕੇ ਆਪਾਂ ਜੇ ਦੇਖੀਏ, ਆਪਣੇ ਕੋਲ ਇੰਨੇ ਸਾਰੇ ਡਿਜ਼ਾਇਨ ਪਏ ਆ।
ਇੰਨੇ ਸਾਰੇ ਆਪਣੇ ਕੋਲੇ ਪਏ। ਜੇ ਮੰਨ ਲਾ ਤੁਸੀਂ ਕੱਲ ਨੂੰ ਹੋਰ ਡਿਜ਼ਾਈਨ ਤਿਆਰ ਕਰ ਲੈਂਦੇ ਆ ਆਪਦੇ, ਤਾਂ ਉਹਨਾਂ ਦੇ ਆਪਾਂ ਐਕਸਟਰਾ ਪੈਸੇ ਲਵਾਂਗੇ?
ਹਾਂਜੀ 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 ਹਾਂਜੀ, ਉਹਨਾਂ ਦੇ।
ਮਤਲਬ ਕੇਰਾਂ ਆਪਾਂ ਅਗਲੇ ਨੂੰ 200 300 ਜਿੰਨਾ ਆਪਣੇ ਕੋਲੇ ਹੈਗਾ ਉਹਨੇ ਪਾ ਕੇ ਦੇ ਦੇਣੇ ਆ।
ਹਾਂ, ਹਾਂਜੀ ਹਾਂਜੀ ਹਾਂਜੀ, ਕੇਰਾਂ ਆਪਾਂ ਦੇ ਦੇਣੇ ਆ।
ਹੂੰ।
ਇਹ ਕੀ ਹੁੰਦਾ ਨੇ, ਉਹ ਕਸਟਮ ਜਿਵੇਂ ਆ ਸਾਰੇ ਇਹ ਸੌਫਟਵੇਅਰ ਰਾਹੀਂ ਬਣਾਏ ਗਏ ਆ ਸਾਰੇ ਡਿਜ਼ਾਈਨ ਜਿੰਨੇ ਵੀ ਆ।
ਜੀ।
ਜਿਵੇਂ ਆਹ ਵਾਲੇ ਦੇਖ ਲਓ, ਇਹ ਸਾਰੇ ਡਿਜ਼ਾਈਨ ਸੌਫਟਵੇਅਰ ਰਾਹੀਂ ਬਣਾਏ ਗਏ ਆ। ਇਹ ਲੋਕਾਂ ਨੇ ਖਰੀਦੇ ਵੀ ਹੋਏ ਹੋਏ ਆ। ਇਹ ਡਿਜ਼ਾਈਨ ਜਿਵੇਂ ਆਹ ਸੀ, ਜਿਵੇਂ ਕਿਸੇ ਬੰਦੇ ਨੇ ਮੰਗ ਲਿਆ ਵੀ ਸਾਨੂੰ ਇਸ ਤਰ੍ਹਾਂ ਦੀ ਐਸੀ ਚਾਹੀਦੀ ਆ, ਤਾਂ ਆਪਾਂ ਇੱਥੋਂ ਵੀ ਉਹਨਾਂ ਨੂੰ ਵੇਚ ਸਕਦੇ ਹਾਂ।
ਖਰੀਦੇ ਹੋਏ ਆ। ਹੂੰ। ਮਤਲਬ ਇੱਥੋਂ ਡਾਇਰੈਕਟ ਵੀ ਆਪਾਂ ਵੇਚ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਵੀ ਇੱਕ ਡਿਜ਼ਾਈਨ ਬਣਾਇਆ ਹੋਇਆ ਉਹ ਵਾਰੀ ਵਾਰੀ ਵੀ ਵਿਕੀ ਜਾਂਦਾ। ਇਹ 200 300 ਦੇ ਹਿਸਾਬ ਨਾਲ ਵਿਕਦੇ ਆ।
ਹੂੰ।
ਤਾਂਹੀਓ ਇਹ ਸੌਫਟਵੇਅਰ ਇੱਕ ਤਾਂ ਖੁਦ ਦੇ ਜਿਹੜੀ ਘਰ ਦੀ ਮਸ਼ੀਨ ਹੁੰਦੀ ਆ ਉਹਦਾ ਵੀ ਕੰਮ ਕਰ ਦਿੰਦਾ, ਇੱਕ ਇਹ ਆਪਾਂ ਨੂੰ ਊਂ ਵੀ ਕਮਾਈ ਦਾ ਸੋਰਸ ਬਣ ਜਾਂਦਾ, ਵੀ ਆਪਾਂ ਨੂੰ ਕਮਾ ਕੇ ਵੀ ਦਿੰਦਾ ਇਹ।
ਹੂੰ। ਕਮਾ ਕੇ ਦੇ ਦਿੰਦਾ।
ਹਾਂਜੀ, ਵੀ ਆਪਾਂ ਡਿਜ਼ਾਈਨ ਵੇਚ ਸਕਦੇ ਹਾਂ ਇਹ ਤੋਂ ਬਣਾ ਕੇ।
ਡਿਜ਼ਾਈਨ ਮੰਨ ਲਾ ਵੀ ਇੱਕ ਨੂੰ ਵੀ ਵੇਚਤਾ, ਅਗਾਂਹ ਕਿਸੇ ਦਾ ਹੋਰ ਦਾ ਫੋਨ ਆਉਂਦਾ ਤਾਂ ਉਹਨੂੰ ਵੀ ਆਪਾਂ ਵੇਚ ਸਕਦੇ ਹਾਂ।
ਹਾਂਜੀ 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 ਹਾਂਜੀ। ਹਾਂਜੀ, ਜਿਵੇਂ ਆਹ ਵਾਲਾ ਡਿਜ਼ਾਈਨ ਹੈ, ਇਹ ਸਾਡਾ 5-6 ਵਾਰੀ ਵਿਕ ਗਿਆ। ਇੱਕੋ ਡਿਜ਼ਾਈਨ ਬਣਾਇਆ ਸੀ ਇੱਕੋ ਵਾਰੀ ਆ।
ਇੱਕ ਬਣਾਇਆ ਇੱਕੋ ਵਾਰੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇਹ ਕੰਮ ਕਰਨ ਲਈ?
ਜਿਵੇਂ ਇਹਦੇ ਵਾਸਤੇ ਸਾਨੂੰ ਬਹੁਤ ਬਹੁਤ ਚੀਜ਼ਾਂ ਦਾ, ਜਿਵੇਂ ਪਹਿਲਾਂ ਵਾਈਫਾਈ ਨਹੀਂ ਸੀ, ਕੋਡ ਰਨ ਕਰਨ ਵਾਸਤੇ ਉੱਥੇ ਤੁਸੀਂ ਨੈੱਟ ਕੋਲ ਜਾਣਾ, ਉਹ ਵਿਜ਼ੂਅਲ ਸਟੂਡੀਓ ਡਾਊਨਲੋਡ ਕਰਨਾ।
ਹੂੰ। ਹੂੰ।
ਉਹ 'ਚ ਪਹਿਲਾਂ ਅਸੀਂ ਉਹ ਕਿਸੇ ਦੇ ਘਰੇ ਨੈੱਟ ਸੀ, ਸਾਡੇ ਕੋਲ ਹੈ ਨਹੀਂ ਸੀ, ਉੱਥੇ ਜਾ ਕੇ ਮੈਂ ਡਾਊਨਲੋਡ ਕਰਕੇ ਲਿਆਉਂਦਾ।
ਹੂੰ।
ਅਤੇ ਫਿਰ ਉਹ ਚੀਜ਼ ਕਰਨ ਤੋਂ ਬਾਅਦ ਮੈਂ ਕੋਡ ਜਿਹੜਾ ਲਿਖਦਾ ਘਰੇ ਆ ਕੇ, ਫਿਰ ਉੱਥੇ ਜਾ ਕੇ ਫਿਰ ਰਨ ਕਰਦਾ। ਜੇ ਹਾਂ ਹਾਂਜੀ ਹਾਂਜੀ।
ਦੁਬਾਰਾ ਫੇਰ ਮੰਨ ਲਓ ਉਸ ਜਗ੍ਹਾ ਤੇ ਜਾ ਕੇ ਤੁਹਾਨੂੰ ਰਨ ਕਰਨ ਲਈ ਵੀ ਉੱਥੇ ਹੀ ਜਾਣਾ ਪੈਣਾ।
ਹਾਂ ਹਾਂਜੀ, ਜੇ ਉੱਥੇ ਕੋਈ ਐਰਰ ਆ ਗਿਆ ਅਤੇ ਫਿਰ ਘਰੇ ਆ ਕੇ ਮੈਂ ਉਹ ਕੋਡਿੰਗ ਕਰਨੀ ਅਤੇ ਫਿਰ ਉਹ ਜਾ ਕੇ ਆਪਾਂ ਫਿਰ ਰਨ ਕਰਨਾ।
ਹੂੰ।
ਫਿਰ ਇੱਕ ਦਿਨ ਚੱਲਿਆ ਸੀ, ਉੱਦਾਂ ਜਮਾਂ ਸਹੀ ਚੱਲ ਪਿਆ, ਫਿਰ ਹੌਸਲਾ ਹੋ ਗਿਆ ਵੀ ਹਾਂ ਐਂ ਸਹੀ ਚੱਲ।
ਹੂੰ। ਕਿ ਵਿੱਚ ਦੀ ਮਨ ਟੁੱਟਦਾ ਜੀ ਵੀ ਰਿਹਾ ਵੀ ਯਾਰ ਆਪਾਂ ਨਹੀਂ ਹੋਣਾ।
ਹਾਂਜੀ ਹਾਂਜੀ, ਵਿੱਚ ਦੀ ਐਂ ਵੀ ਹੋਇਆ ਵੀ ਨਹੀਂ, ਇਹ ਨਹੀਂ ਹੋ ਸਕਦਾ, ਵੀ ਵੱਡੇ ਕਰਦੇ ਆ।
ਹੂੰ। ਵੱਡੇ ਬੰਦਿਆਂ ਦਾ ਕੰਮ ਆ ਜਾਂ ਜਿਹੜੇ ਵੱਡੇ ਘਰਾਣੇ ਉਹਨਾਂ ਦਾ ਕੰਮ ਆ।
ਹਾਂਜੀ ਹਾਂ ਹਾਂਜੀ, ਵੀ ਇਹ ਆਪਣੇ ਤੋਂ ਨਹੀਂ ਹੋ ਸਕਦਾ, ਵੀ ਆਪਾਂ ਸਾਰੀ ਚੀਜ਼ ਹੀ ਕਰਨੀ ਹੈ ਇਹਦਾ ਟੈਂਪਲੇਟ ਤੋਂ ਲੈ ਕੇ, ਕਿਉਂਕਿ ਕਈ ਹੁੰਦੇ ਆ ਇਹਦਾ ਸਿਰਫ ਕੋਡਿੰਗ ਕਰਦੇ ਆ, ਆਪਾਂ ਇਹਦਾ ਟੈਂਪਲੇਟ ਵੀ ਬਣਾਇਆ, ਟੈਂਪ ਫਾਈਲਾਂ ਵੀ ਚੱਕੀਆਂ, ਲੋਗੋ ਵੀ, ਉਹ ਸਾਰੀ ਚੀਜ਼ ਆਪਾਂ ਖੁਦ ਡਿਜ਼ਾਈਨ ਕਰੀ ਆ।
ਹੂੰ। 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 ਖੁਦ ਡਿਜ਼ਾਈਨ। ਮੰਨ ਲਾ ਵੀ ਜੇ ਮੈਂ ਆਪਦਾ ਲੋਗੋ ਤੁਹਾਨੂੰ ਦੇਤਾ, ਮੰਨ ਲਾ ਵੀ ਆਪਣੇ ਸੌਫਟਵੇਅਰ ਰੱਖਤਾ ਵਿੱਚ, ਮਸ਼ੀਨ ਦਾ ਉਹਦੀ ਕਢਾਈ ਜਮਾਂ ਸੇਮ ਟੂ ਸੇਮ ਉਦਾਂ ਹੀ ਕਰ ਦੂਗਾ?
ਹਾਂਜੀ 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 ਹਾਂਜੀ, ਸੌਫਟਵੇਅਰ 'ਚ ਆਪਣੇ 'ਚ ਇਹ ਫੀਚਰ ਵੀ ਆ ਵੀ ਇਹਦਾ ਜਿਹੜੇ ਸਹੀ ਆਪਣੀ ਫੋਟੋ ਸਿੱਧੀ ਹੋਊਗੀ, ਉਹਨੂੰ ਇਹ AI ਵੀ ਬਣਾ ਦੂਗੀ ਬਹੁਤ ਹੀ ਘੱਟ ਟਾਈਮ ਦੇ ਅੰਦਰ ਅੰਦਰ, ਵੀ ਇੱਕ ਕਲਿੱਕ 'ਚ ਡਿਜ਼ਾਈਨ ਬਣ ਜੂ।
ਹੂੰ ਹੂੰ ਇਹ
ਜਿਵੇਂ ਮੈਂ ਤੁਹਾਨੂੰ ਦਿਖਾਉਣਾ ਗਾ ਇੱਥੋਂ, ਜਿਵੇਂ ਆਪਾਂ ਇੱਕ ਫੋਟੋ ਲਿਆਉਣੇ ਆ ਕੱਲ੍ਹ, ਆ ਜਿਵੇਂ ਆਹ ਵਾਲੀ ਸੀਗੀ, ਇਹ ਵਾਲੀ ਫੋਟੋ ਆਪਾਂ ਲਿਆਉਣ ਤੋਂ ਬਾਅਦ ਇਹਨੂੰ ਸਿੱਧਾ ਵੀ ਬਣਾ ਸਕਦੇ ਹਾਂ ਆਪਾਂ।
ਹੂੰ ਹੂੰ ਹੂੰ
ਜਿਵੇਂ ਇੱਥੋਂ ਸਿਰਫ ਇਹ ਕੁਛ ਕੁ ਦੋ ਤਿੰਨ ਕਲਿੱਕਾਂ ਦਾ ਕੰਮ ਤੋਂ ਬਾਅਦ, ਜਿਵੇਂ ਇੱਥੇ ਕਲਰ, ਇੱਥੇ 1 2 3 ਕਲਰ, ਆਪਾਂ ਇਹਨਾਂ ਨੂੰ ਵਧਾ ਵੀ ਸਕਦੇ ਹਾਂ, ਘਟਾ।
ਹਾਂ ਹਾਂ, ਮਤਲਬ ਵੀ ਜਿੰਨੇ ਵੀ ਆਪਾਂ ਕਲਰ ਲੈਣੇ ਆ ਓਨੇ ਆਪਾਂ ਉਹਦੇ 'ਚ ਰੱਖ ਸਕਦੇ ਆ।
ਹਾਂਜੀ, ਜਿਵੇਂ ਇਹ 'ਚ ਆਪਾਂ ਨੂੰ ਸਿਰਫ ਤਿੰਨ ਕਲਰ ਚਾਹੀਦੇ, ਆਪਾਂ ਓਕੇ ਕਰਾਂਗੇ, ਫੇਰ ਓਕੇ ਕਰਾਂਗੇ, ਆਹ ਬਣਿਆ ਹੈ ਜੀ ਡਿਜ਼ਾਈਨ।
ਹੂੰ ਹੂੰ ਪਰ ਇਹ ਮੰਨ ਲੈ ਇੱਕ PSD ਜਿਵੇਂ ਆਪਾਂ ਕਹਿ ਦਿੰਨੇ ਆ, ਇੱਕ ਉਹ ਅੱਡ ਬਣ ਗਿਆ ਹੈਗਾ, ਉਹ ਅੱਡ ਬਣ।
ਹਾਂਜੀ ਹਾਂਜੀ ਹਾਂਜੀ, ਹੁਣ ਇਹ ਚੀਜ਼ ਮਸ਼ੀਨ ਕਢਾਈ ਕਰੂਗੀ।
ਅੱਛਾ, ਇਦਾਂ ਦੀ ਮਤਲਬ ਵੀ ਆਹ ਜਿੱਦਾਂ ਦੇ ਇਹਦੇ ਰੇਸ਼ੇ ਬਣ ਰਹੇ ਆ, ਇਹ ਇਦਾਂ ਦੇ।
ਹਾਂਜੀ ਹਾਂਜੀ, ਆਹ ਚੀਜ਼ ਚੱਕਣੀ ਆ ਜੀ ਮਸ਼ੀਨ ਨੇ, ਆਹ ਜਿਹੜੀਆਂ ਲਾਈਨਾਂ ਨਹੀਂ, ਇਹ ਲਾਈਨ ਮਸ਼ੀਨ ਦੇ ਪਾਥ ਆਈ।
ਹੂੰ
ਜਿਵੇਂ ਪਹਿਲਾਂ ਮਸ਼ੀਨ ਇੱਥੇ ਜਾਊ, ਫਿਰ ਇੱਥੇ ਆਊ, ਫਿਰ ਇੱਥੇ ਆਊ, ਫਿਰ ਇੱਥੇ ਆਊ।
ਹੂੰ
ਇਹ ਮਸ਼ੀਨ ਦੇ ਪਾਥ ਆਈ, ਮਸ਼ੀਨ ਨੂੰ ਐਂ ਸਮਝ ਆਉਣਾ ਵੀ ਮੈਂ ਇਸ ਇਸ ਰਾਹ 'ਤੇ ਹੀ ਤੁਰਨਾ, ਇੱਥੋਂ ਜਾਣਾ, ਫਿਰ ਇੱਥੋਂ ਜਾਣਾ, ਉਹਨੂੰ ਇਹ ਫਾਈਲ ਬਣਾ ਕੇ ਦੇਣੀ ਪੈਂਦੀ ਹੈ।
ਹੂੰ ਹਾਂ, ਮਤਲਬ ਇਹ ਇੱਥੋਂ ਭੜਕਦੀ ਨਹੀਂ ਹੈਗੀ, ਮਤਲਬ ਆਪਦਾ ਰਸਤਾ ਹੈ ਜਿਹੜਾ ਉਹ ਭੜਕਦੀ ਨਹੀਂ ਹੈਗੀ।
ਹਾਂਜੀ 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 ਹਾਂਜੀ, ਵੀ ਇਹ ਜਮਾਂ ਸਹੀ ਇਸ ਹਿਸਾਬ ਦੀ ਕਢਾਈ ਕਰਦੀ ਹੈ ਇਹ ਮਸ਼ੀਨ।
ਹੂੰ ਇਹ ਹਿਸਾਬ ਦੀ ਕਢਾਈ ਕਰਦੀ ਆ।
ਹਾਂਜੀ।
ਤੇ ਉਹ ਕੁਛ ਯਾਦ ਆ ਕਿੰਨੇ ਕੁ ਵੇਚਤੇ ਆਪਾਂ?
ਆ ਕਿਵੇਂ ਸੋਫਟਵੇਅਰ ਵੀ ਸੋਫਟਵੇਅਰ ਮਤਲਬ ਐਂ ਯਾਦ ਨਹੀਂ, ਪਰ ਇਹ ਆਪਣੇ ਤੋਂ ਲੋਕ ਖਰੀਦ ਗਏ, ਆਪਣੇ ਤੋਂ ਉਹਨਾਂ ਨੇ ਬਹੁਤ ਵਧੀਆ ਵੀ ਕਿਹਾ ਸੋਫਟਵੇਅਰ।
ਵੇਚਤੇ ਆ? ਹੂੰ ਹੂੰ
ਵੀ ਜਿੰਨੇ ਵੀ ਲੋਕਾਂ ਨੇ ਖਰੀਦਿਆ, ਆਪਣੇ ਕੋਲ ਸਰਵਰ ਵੀ ਉਹਨਾਂ ਦਾ, ਐਂ ਵੀ ਨਹੀਂ ਵੀ ਉਹਨਾਂ ਦਾ ਸੋਫਟਵੇਅਰ ਹੈਕ ਹੋ ਜੂ, ਕੱਲ੍ਹ ਨੂੰ ਖੜ੍ਹ ਜੂ।
ਹੂੰ
ਆਪਣੇ ਕੋਲ ਬਾਕੀ ਹਾਰਡਵੇਅਰ ID ਵੀ ਆਪਾਂ ਖੁਦ ਬਣਾਈ ਆ। ਮੈਂ ਇਹਦੀ ਹਾਰਡਵੇਅਰ ID ਖੁਦ ਹਰੇਕ ਬੰਦੇ ਨੂੰ ਜਨਰੇਟ ਕਰਕੇ ਦਿੰਦਾ।
ਹੂੰ
ਜਿਵੇਂ ਜੇ ਕਿਸੇ ਨੇ ਆਪਾਂ ਨੂੰ ਅੱਜ ਕਿਹਾ ਸੋਫਟਵੇਅਰ ਖਰੀਦਣ ਨੂੰ, ਤਾਂ ਮੈਂ ਅੱਜ ਰਾਤ ਨੂੰ ਬਹਿ ਕੇ ਹਾਰਡਵੇਅਰ ID ਇਹਦੀ ਖੁਦ ਜਨਰੇਟ ਕਰੂੰਗਾ ਕੋਡਿੰਗ ਕਰਕੇ। ਉਹ ਹਾਰਡਵੇਅਰ ID ਨਾਲ ਉਹਨਾਂ ਦਾ ਸੋਫਟਵੇਅਰ ਜਿਹੜਾ ਗਾ ਉਹ ਬਚਿਆ ਰਹਿਣਾ।
ਹੂੰ
ਜੇ ਮੰਨ ਲਓ ਕੱਲ੍ਹ ਨੂੰ ਕਿਸੇ ਬੰਦੇ ਦੇ ਲੈਪਟੋਪ ਟੁੱਟ ਗਿਆ ਜਾਂ ਖਰਾਬ ਹੋ ਗਿਆ, ਉਹਦੇ ਅੰਦਰ ਵਿੰਡੋ ਗਲਤ ਵੀ ਇੱਕਦਮ ਸਾਰਾ ਕੁਛ ਉੱਡ ਗਿਆ, ਵਿੰਡੋ ਨਵੀਂ ਕਰਨੀ ਪਈ, ਤਾਂ ਉਹਨਾਂ ਕੋਲ ਹਾਰਡਵੇਅਰ ID ਦਾ ਪ੍ਰੂਫ ਹੋਊਗਾ।
ਹੂੰ
ਮੈਂ ਉਹ ਹਾਰਡਵੇਅਰ ID ਭਰ ਕੇ ਦੇਖੂੰਗਾ, ਮੈਨੂੰ ਸ਼ੋਅ ਹੋ ਜਾਊਗਾ ਵੀ ਹਾਂ, ਆਹ ਸੋਫਟਵੇਅਰ ਆਫਲਾਈਨ ਆ, ਇਹ ਨਹੀਂ ਚੱਲ ਰਿਹਾ, ਅਤੇ ਫਿਰ ਮੈਂ ਉਹਨਾਂ ਦੇ ਨਵੇਂ ਕੰਪਿਊਟਰ 'ਚ ਪਾ ਕੇ ਦੇ ਦੂੰਗਾ।
ਹੂੰ ਨਹੀਂ ਚੱਲ ਰਿਹਾ। ਮਤਲਬ ਨਵੀਂ ਸਿਰਿਓਂ, ਮਤਲਬ ਵੀ ਆਪਾਂ ਦੁਬਾਰਾ ਸਿਰਫ ਇੱਕ ਅਪਡੇਟ ਹੀ ਕਰਨਾ ਹੈਗਾ।
ਹਾਂਜੀ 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 ਹਾਂ ਹਾਂਜੀ, ਬਾਕੀ ਇਹ ਆਪਣਾ ਸੋਫਟਵੇਅਰ ਐਂ ਵੀ ਆਈ ਵੀ ਇਹ ਕਾਪੀ ਨਹੀਂ ਹੋ ਸਕਦਾ ਇੱਧਰ ਉੱਧਰ। ਜਿਵੇਂ ਇਹ ਵੀ ਮੈਂ ਇਹਦਾ ਸਿਕਿਉਰਿਟੀ ਪਰਪਸ ਵੀ ਬਹੁਤ ਜ਼ਿਆਦਾ ਰੱਖਿਆ ਵੀ ਇਹਦੀਆਂ ਕਈ ਕਿਵੇਂ ਕਰਦੇ ਕੰਪਿਊਟਰ ਦੀਆਂ, ਜਿਵੇਂ ਆਹ ਪਈਆਂ ਇਹਦੀਆਂ ਫਾਈਲਾਂ, ਹੋਰ ਵੀ ਕੋਈ ਗੇਮਾਂ ਆ ਗਈਆਂ, ਕੋਈ ਵੀ ਚੀਜ਼ ਆ ਜਾਂਦੀ ਆਪਣੀ, ਉਹਨੂੰ ਆਪਾਂ ਇਹ ਫਾਈਲਾਂ, ਜਿਵੇਂ ਆਹ ਸਾਰੀਆਂ ਸੋਫਟਵੇਅਰ ਦੀਆਂ ਫਾਈਲਾਂ ਨੇ ਮੇਰੀਆਂ ਆਹ ਸਾਰੀਆਂ, ਇਹਨਾਂ ਨੂੰ ਕੋਈ ਵੀ ਬੰਦਾ ਚੱਕ ਕੇ ਜੇ ਆਪਦੇ ਕੰਪਿਊਟਰ 'ਚ ਪਾ ਲੂ, ਉਹ ਚੀਜ਼ ਚੱਲ ਪੈਂਦੀ ਹੈ।
ਹੂੰ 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 ਹੂੰ
ਇਸ ਚੀਜ਼ ਆਪਾਂ ਦੇਖਿਆ ਗਾ ਵੀ ਬਹੁਤ ਸਾਰੀਆਂ ਐਪ ਜਾਂ ਕੋਈ ਹੋਰ ਚੀਜ਼ ਆ ਜਾਂਦੀ ਆ, ਉਹ ਚੱਲ ਪੈਂਦੀ ਹੈ।
ਹੂੰ ਚੱਲ ਪੈਂਦੀ, ਚੱਲ ਪੈਂਦੀ, ਚੱਲ ਪੈਂਦੀ ਆ।
ਇਹਨੂੰ ਹੀ ਜੇ ਆਪਾਂ ਦੂਜੇ ਪਾਸੇ ਲੈ ਕੇ ਜਾਵਾਂਗੇ ਤਾਂ ਇਹ ਐਰਰ ਸ਼ੋਅ ਕਰੂਗਾ ਵੀ ਤੁਹਾਡੇ ਕੋਲ ਓਨਰਸ਼ਿਪ ਦਾ ਸਰਟੀਫਿਕੇਟ ਹੋਣਾ ਚਾਹੀਦਾ, SN text ownership ਦਾ ਬਾਕੀ ਹੋਰ ਵੀ ਬਹੁਤ ਸਾਰੇ ਇੱਕ ਫੋਰਮ ਬਣ ਜਾਂਦਾ, ਉਹ ਫੋਰਮ ਜੇ ਤੁਹਾਡੇ ਕੋਲ ਓਨਰਸ਼ਿਪ ਦਾ ਹੈਗਾ ਫਿਰ ਤੁਸੀਂ ਇਹਨੂੰ ਸਹੀ ਰਾਈਟ ਨਾਲ ਚਲਾ ਸਕਦੇ ਹੋ, ਨਹੀਂ ਨਹੀਂ ਚਲਾ ਸਕਦੇ।
ਹੂੰ ਹੂੰ ਫੇਰ ਚਲਾ ਸਕਦੇ ਹੋ। ਨਹੀਂ, ਮੰਨ ਲਾ ਵੀ ਆਪਣਾ ਇਹ ਚੋਰੀ ਹੋਣ ਵਾਲਾ ਵੀ ਖਤਰਾ ਹੈ ਜਿਹੜਾ, ਜੇ ਮੰਨ ਲਾ ਆਪਾਂ ਕਸਟਮਰ ਆਪਾਂ ਤੋਂ ਖਰੀਦਦਾ ਹੈ ਵੀ ਉਹਦੇ ਦਿਮਾਗ 'ਚ ਇਹ ਗੱਲ ਹੋਵੇ ਵੀ ਸਾਡਾ ਇਹ ਚੋਰੀ ਹੋ ਜਾਊਗਾ, ਤਾਂ ਉਹ ਇੱਕ ਇਹ ਵਹਿਮ ਵੀ ਕੱਢ ਲਵੇ ਵੀ ਸਾਡਾ ਜਿਹੜਾ ਸੌਫਟਵੇਅਰ ਆ ਉਹ ਚੋਰੀ ਵੀ ਨਹੀਂ ਹੋਊਗਾ।
ਹਾਂਜੀ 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 ਹਾਂਜੀ, ਵੀ ਚੋਰੀ ਨਹੀਂ ਹੋ ਸਕਦੀ। ਹਾਂਜੀ, ਜੇ ਉਹਨਾਂ ਦੇ ਨਾਮ 'ਤੇ ਰਜਿਸਟਰ ਹੋਊਗਾ।
ਹੂੰ
ਜੇ ਮੰਨ ਲਓ ਕਿਸੇ ਨੇ ਪਤਾ ਵੀ ਲੱਗ ਗਿਆ ਕਿਸੇ ਨੂੰ ਵੀ ਜੇ ਆਹ ਨਾਮ ਤੋਂ ਆਹ ਬੰਦੇ ਨੇ ਰਜਿਸਟਰ ਕਰਿਆ, ਮੈਂ ਵੀ ਇਸੇ ਨਾਮ ਤੋਂ ਰਜਿਸਟਰ ਕਰ ਦੇਣਾ, ਮੇਰੇ ਕੋਲ ਓਨਰਸ਼ਿਪ ਆ ਜੂ।
ਹੂੰ ਹੂੰ
ਦੇਖੋ ਉਹਨੇ ਰਜਿਸਟਰ ਕਰ ਲਿਆ, ਵੈਸੇ ਤਾਂ ਉਹ ਕਰ ਨਹੀਂ ਸਕਦਾ ਇਹ ਚੀਜ਼।
ਹੂੰ
ਜੇ ਉਹਨੇ ਕਰ ਵੀ ਲਿਆ ਰਜਿਸਟਰ ਤਾਂ ਮੇਰੇ ਕੋਲ ਨੋਟੀਫਿਕੇਸ਼ਨ ਆਊ ਵੀ ਇਸ ਨਾਮ ਦੇ ਬੰਦੇ ਨੇ ਦੂਹਰੀ ਵਾਰੀ ਰਜਿਸਟਰ ਕਰਿਆ ਸੋਫਟਵੇਅਰ, ਵੀ ਇਹ ਤੁਸੀਂ ਹੀ ਕਰਿਆ ਕਿ ਕੋਈ ਹੋਰ ਬੰਦੇ ਨੇ ਕੀਤਾ।
ਕੋਈ ਕੋਈ ਹੋਰ ਕਰ।
ਅਤੇ ਮੈਂ ਇੱਥੋਂ ਜੇ ਉਹਨੂੰ ਕੱਟ ਕਰ ਦੂੰ ਵੀ ਨਹੀਂ ਇਹ ਮੈਂ ਨਹੀਂ ਹੈਗਾ ਜਾਂ ਇਹ ਮੈਂ ਨਹੀਂ ਕੀਤਾ, ਤਾਂ ਉਹਦੇ ਕੋਲੋਂ ਕੈਂਸਲ ਹੋ ਜੂਗੀ।
ਹੂੰ
ਫਿਰ ਉਹਦੇ ਕੰਪਲੀਟ ਕੰਪਿਊਟਰ 'ਚੋਂ ਸੋਫਟਵੇਅਰ ਆਉਣਾ ਨਹੀਂ, ਭਾਵੇਂ ਉਸ ਤੋਂ ਬਾਅਦ ਉਹ ਹੈਕ ਕਰ ਲਏ, ਕਰੈਕ ਕਰ ਲਏ, ਕੁਛ ਮਰਜ਼ੀ ਕਰ ਲਏ, ਭਾਵੇਂ ਖੁਦ ਆਪਣੇ ਤੋਂ ਹੀ ਪਵਾਉਣ ਆ ਜੇ, ਉਹਦਾ ਡਿਵਾਈਸ ਜਿੰਨਾ ਚਿਰ ਉਹ ਆਪਣੀ ਡਿਵਾਈਸ ਬਦਲਦਾ ਨਹੀਂ, ਉਹ ID 'ਤੇ ਸੋਫਟਵੇਅਰ ਚੱਲਣਾ ਹੀ ਨਹੀਂ, ਕਿਉਂਕਿ ਸੋਫਟਵੇਅਰ ਨੂੰ ਪਤਾ ਲੱਗ ਜੂ ਵੀ ਇਹ ਬੰਦੇ ਨੇ ਪਹਿਲਾਂ ਵੀ ਹੈਕ ਕਰਿਆ, ਹੁਣ ਵੀ ਕੋਈ ਗਲਤ ਕੰਮ ਹੀ ਕਰੂਗਾ।
ਕੈਂਸਲ ਹੋ। ਹੂੰ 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 ਚੱਲਣਾ ਹੀ ਨਹੀਂਗਾ। ਕਰੂਗਾ ਹੈ, ਕਰੂਗਾ ਹੈ।
ਹਾਂਜੀ, ਵੀ ਉਹ ਚੀਜ਼ ਚੱਲਣੀ ਹੋਈ ਨਹੀਂ ਉਹ 'ਤੇ ਆਪਾਂ ਇਸ ਹਿਸਾਬ ਦਾ।
ਇਹ ਤਾਂ ਹੋ ਗਿਆ ਆਪਣਾ ਇੱਕ ਡਿਜ਼ਾਈਨ ਵਾਲਾ ਕੰਮ।
ਹਾਂਜੀ ਹਾਂਜੀ
ਇੱਕ ਆਪਾਂ ਐਕਸਟਰਾ ਕੰਮ ਹੋਰ ਕਰਦੇ ਹਾਂ, ਹਨਾ, ਵੈਬਸਾਈਟਾਂ ਦਾ, ਹਨਾ?
ਹਾਂਜੀ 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 ਹਾਂਜੀ, ਵੈਬਸਾਈਟ ਦਾ।
ਤੇ ਆਪਾਂ ਵੈਬਸਾਈਟ ਕਿੰਨੀਆਂ ਕੁ ਬਣਾ ਚੁੱਕੇ ਹਾਂ?
ਆਹ ਵੈਬਸਾਈਟ ਜੀ ਆਪਣੀਆਂ ਮੈਂ ਤੁਹਾਨੂੰ ਦਿਖਾਉਣਾ, ਇੱਥੇ ਮੇਰੀਆਂ ਸਟੋਰ ਕਰੀਆਂ ਹੋਈਆਂ, ਜਿਵੇਂ ਤਿੰਨ ਤਾਂ ਆਹ ਪਈਆਂ ਜੀ ਵੈਬਸਾਈਟਾਂ ਆਪਣੀਆਂ ਅਤੇ ਪੰਜ ਆਹ ਪਈਆਂ ਜੀ।
ਹੂੰ
ਆਪਾਂ ਹੁਣ ਤੱਕ ਅੱਠ ਵੈਬਸਾਈਟਾਂ ਬਣਾ ਚੁੱਕੇ ਹਾਂ ਜੀ।
ਮਤਲਬ 8 ਆਪਾਂ ਬਣਾ ਚੁੱਕੇ ਹਾਂ। ਇਹਦੇ ਚ ਆਪਾਂ ਦੇ ਅੱਠੇ ਦੀਆਂ ਅੱਠੇ ਮਤਲਬ ਡਿਲੀਵਰ ਕਰ ਚੁੱਕੇ ਹਾਂ?
ਹਾਂਜੀ ਹਾਂਜੀ। ਨਹੀਂ ਜੀ, ਇਹਨਾਂ 'ਚੋਂ ਦੋ ਡਿਲੀਵਰੀ ਹੋਈਆਂ ਨੇ, ਬਾਕੀ ਦੀਆਂ ਨਹੀਂ, ਕੰਮ ਹੋ ਗਿਆ ਜੀ ਪੂਰਾ।
ਬਾਕੀ ਛੇਆਂ ਤੇ ਹਜੇ ਕੰਮ ਚੱਲ ਰਿਹਾ।
ਬਸ ਇਹ ਉਹਨਾਂ ਨੇ ਜਿਵੇਂ ਆਪਣੇ ਥੋੜ੍ਹੇ ਦੋ ਵੈਬਸਾਈਟਾਂ ਦੇ ਬਾਹਰਲੇ ਗਾਹਕ ਆ, ਉਹਨਾਂ ਦਾ ਟਾਈਮ ਨਹੀਂ ਮਿਲਦਾ, ਉਹ ਥੋੜ੍ਹੇ ਜਿਹੇ ਕਹਿੰਦੇ ਵੀ ਸਾਡੇ ਕੋਲ ਥੋੜ੍ਹਾ ਜਿਹਾ ਕੰਮ ਆ, ਅਸੀਂ ਉਸ ਤੋਂ ਬਾਅਦ ਜਿਵੇਂ ਆਹ ਵਾਲੀ ਵੈਬਸਾਈਟ ਹੋ ਗਈ ਅਤੇ ਇੱਕ ਆਹ ਇਹ ਵਾਲੀ ਨਹੀਂ, ਇੱਕ ਇੱਥੇ ਆਈ ਆਹ ਵਾਲੀ ਵੈਬਸਾਈਟ, ਮੈਂ ਤੁਹਾਨੂੰ ਦਿਖਾਉਣਾ।
ਹੂੰ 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 ਦਿਖਾਓ, ਦਿਖਾਓ ਦਿਖਾਓ।
ਹਾਂਜੀ ਹਾਂਜੀ ਹਾਂਜੀ, ਆਹ ਵਾਲੀ ਵੈਬਸਾਈਟ ਜੀ, ਮਾਈ ਸਾਈਟ।
ਹੂੰ
ਇਹ ਵਾਲੀਆਂ ਦੋਹੇ ਵੈਬਸਾਈਟਾਂ ਇਹ ਬਾਹਰਲੀਆਂ ਨੇ। ਇਹ ਉਹ ਕਹਿੰਦੇ ਸਾਡੇ ਕੋਲ ਥੋੜ੍ਹਾ ਕੰਮ ਆ, ਅਸੀਂ ਬਾਅਦ 'ਚੋਂ ਖਰੀਦ ਲਾਂਗੇ। ਆਹ ਇੱਕ ਹੀ ਆਹ EMB file ਵਾਲੀ ਅਤੇ ਇੱਕ ਹੋਰ ਆ ਐਮਬਰਾਇਡਰੀ ਡਿਜ਼ਾਈਨ ਵਾਲੀ।
ਬਾਅਦ ਚ ਖਰੀਦ ਲਾਂਗੇ। ਹੂੰ
ਇਹ ਐਪ ਵੀ ਬਣਾ ਲੈਂਦੇ ਆਪਾਂ, ਇਹ ਐਪ ਆ, ਉਹ ਵੈਬਸਾਈਟ ਆ।
ਇਹ ਆ ਮਾੜਾ ਇੱਕ ਖੋਲ ਕੇ ਤਾਂ ਦਿਖਾਓ ਇਦਾਂ।
ਹਾਂਜੀ ਹਾਂਜੀ ਹਾਂਜੀ, ਮੈਂ ਖੋਲ੍ਹ ਕੇ ਦਿਖਾਉਣਾ ਜੀ। ਜਿਵੇਂ ਆਹ ਸੀ, ਇਹ ਆਪਾਂ ਨੂੰ ਕੱਲ੍ਹ ਔਡਰ ਮਿਲਿਆ ਸੀ ਜੀ ਆਪਾਂ ਨੂੰ ਵੈਬਸਾਈਟ ਦਾ।
ਹੂੰ ਵੀ ਇਹ ਇੱਕ ਸਾਡੀ ਵੀ ਆਲੂਆਂ ਵਾਲੀ, ਜਾਂ ਮੈਂ ਸਟੂਡੀਓ ਦਾ ਕੰਮ ਕਰਦਾ ਤਾਂ ਮੇਰੀ ਇੱਕ ਸਟੂਡੀਓ ਵਾਲੀ ਵੀ ਆਹ ਫੋਟੋ ਇੰਨੇ ਦੀ, ਸਾਰਾ ਕੁਛ ਤੋਂ ਜਾਣੀ ਕਿ ਅੱਡ ਅੱਡ ਉਹਦੇ ਤੇ ਰੇਟ ਲੱਗ ਜਾਊਗਾ।
ਹਾਂਜੀ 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 ਹਾਂਜੀ, ਜਿਵੇਂ ਆਹ ਦੇਖੋ ਜੀ, ਕੰਪਲੀਟ ਡਿਜ਼ਾਈਨਿੰਗ, ਐਨੀਮੇਸ਼ਨ ਕੰਪਲੀਟ ਮੈਂ ਸਾਰੀ ਚੀਜ਼ ਕਰੀ ਆ, ਕੋਡਿੰਗ ਸਣੇ ਪੋਸਟਰ ਵੀ ਬਣਾਏ ਆ।
ਹੂੰ
ਵੀ ਵੈਬਸਾਈਟ ਇਹ ਤੁਹਾਨੂੰ ਥੱਲੇ ਲੈ ਕੇ ਜਾਊਂਗੇ, ਤੁਹਾਨੂੰ ਮੁੱਕਣ 'ਚ ਨਹੀਂ ਆਉਣੀ। ਜਿਵੇਂ ਆਹ ਦੇਖੋ ਜੀ, ਆਹ ਫੋਟੋ ਆਏ ਆ, ਜਦੋਂ ਜਿਵੇਂ ਜਿਵੇਂ ਸਕਰੋਲ ਕਰੀ ਜਾਵਾਂਗੇ ਉਹ ਹਿੱਲੀ ਜਾਊਗੀ।
ਹਿੱਲੀ ਜਾਊਗੀ, ਮੰਨ ਲਾ ਤੁਹਾਡੀ ਅੱਖਾਂ ਨੂੰ ਦੇਖਣ ਨੂੰ ਚੰਗਾ ਚੰਗਾ ਜਿਹਾ ਲੱਗੀ ਜਾਊਗਾ।
ਹਾਂਜੀ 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 ਹਾਂਜੀ
ਅਗਲਾ ਗਾਂਹ ਦੀ ਗਾਂਹ ਫਿਰ ਹੋਰ ਦਾ ਹੋਰ ਕੁਛ ਨਾ ਕੁਛ ਇੱਦਾਂ ਖੋਲੀ ਜਾਂਦਾ, ਤੇ ਕਈ ਵਾਰੀ ਵੀ ਉਹਦੇ ਮਨ 'ਚ ਐਂ ਦੇਖ ਕੇ ਲੱਗ ਜਾਂਦਾ ਵੀ ਯਾਰ ਘੈਂਟ ਕਰਦਾ ਇਹ ਕੰਮ, ਹੈ ਨਾ, ਜਾਂ ਸੋਹਣਾ ਕਰਦਾ ਇਹ ਕੰਮ, ਉਹ 'ਤੇ ਕਲਿੱਕ ਕਰਕੇ ਇੱਥੋਂ ਆਪਣਾ ਸਮਾਨ ਵਿਕ ਵੀ ਜਾਂਦਾ ਹੈ।
ਹਾਂਜੀ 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 ਹਾਂਜੀ। ਜਿਵੇਂ ਆਹ ਦੇਖੋ ਜੀ, ਇੱਥੇ ਉਹਨਾਂ ਦਾ ਨਾਮ ਆ ਜਾਊਗਾ ਜੀ, ਉਹਨਾਂ ਦੀ ਵੈਬਸਾਈਟ ਆ ਜਿਹੜੀ ਆਪਣੇ, ਉਹਨਾਂ ਦੀ ਵੈਬਸਾਈਟ ਦਾ ਨਾਮ, ਉਹਨਾਂ ਨੇ ਫੋਟੋ ਚੇਂਜ ਕਰਨੀ ਹੈ, ਉਹ ਵੀ ਕਰ ਸਕਦੇ ਆ ਉਹ।
ਹੂੰ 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 ਮਤਲਬ ਇਹ ਕੰਮ ਉਹ ਖੁਦ ਵੀ ਕਰ ਸਕਦੇ ਆ ਜਦੋਂ ਸੋਫਟਵੇਅਰ ਆਪਾਂ ਉਹਨਾਂ ਨੂੰ ਅਪਲੋਡ ਦੇਤੀ, ਉਹਨਾਂ ਨੂੰ ਮੰਨ ਲਾ ਕਮਾਂਡ ਦੇਤੀ ਆਪਾਂ, ਬਾਅਦ ਚੋਂ ਆਪ ਵੀ ਕਰ ਸਕਦੇ ਆ?
ਹਾਂਜੀ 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 ਹਾਂਜੀ, ਬਾਅਦ 'ਚੋਂ ਉਹ ਆਪ ਵੀ ਕਰ ਸਕਦੇ ਆ ਜੀ।
ਬਾਅਦ ਚ ਆਪ ਵੀ ਕਰ ਸਕਦੇ ਆ।
ਹਾਂਜੀ, ਜਿਵੇਂ ਇੱਥੋਂ ਸਾਈਨ ਇਨ ਵਿਦ ਗੂਗਲ ਕਰਕੇ ਬੰਦਾ ਇੱਥੋਂ ਗੂਗਲ ਨਾਲ ਸਾਈਨ ਇਨ ਵੀ ਕਰ ਸਕਦਾ। ਜਿਵੇਂ ਆਹ ਮੇਰਾ ਅਕਾਊਂਟ ਆ, ਮੈਂ ਇੱਥੋਂ ਗੂਗਲ ਨਾਲ ਸਾਈਨ ਇਨ ਕਰਨਾ ਜੀ।
ਹੂੰ
ਇੱਥੋਂ ਸਾਈਨ ਇਨ ਕਰਕੇ ਇੱਥੇ ਪਾਸਵਰਡ ਭਰ ਕੇ ਜਦੋਂ ਮੈਂ ਇਹਨੂੰ ਸਾਈਨ ਇਨ ਕਰੂੰਗਾ, ਹੈ ਨਾ ਜੀ, ਇਹ ਸਾਈਨ ਇਨ ਕਰਨ ਤੋਂ ਬਾਅਦ ਆਪਣਾ ਜਿੰਨਾ ਵੀ ਡਾਟਾ ਗਾ ਉਹ ਸਾਰੀ ਚੀਜ਼ ਰਹੂਗੀ।
ਹੂੰ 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 ਨਾਲ ਦੇ ਨਾਲ ਮੰਨ ਲਾ ਵੀ ਜੀਮੇਲ ਵਾਂਗੂ ਇੱਕ ਜਿਹੜਾ ਆਪਾਂ ਨੂੰ ਪਾਸਵਰਡ ਮਿਲਦਾ ਹੈ, ਜੇ ਉਹ ਫਿਲ ਹੋਊਗਾ ਤਾਂ ਫੇਰ ਮੰਨ ਲਾ ਗਾਂਹ ਚੱਲੂਗਾ, ਹੈ ਨਾ?
ਜਿਵੇਂ ਫਿਲਹਾਲ। ਹਾਂਜੀ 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 ਹਾਂਜੀ, ਵੀ ਇਹੀ ਚੀਜ਼ ਆ। ਜਿਵੇਂ ਜੇ ਉਹ ਪਾਸਵਰਡ ਫਿਲ ਹੋਊ ਤਾਂ ਹੀ, ਜਿਵੇਂ ਜੀ ਆਪਣਾ ਅਕਾਊਂਟ ਬਣ ਜਾਂਦਾ ਜੀ ਮਾਈ ਵਾਲਟ, ਉਹ A to Z ਚੀਜ਼, ਮਾਈ ਸਬਸਕ੍ਰਿਪਸ਼ਨ, ਜਿਹੜਾ ਮੈਂ ਪ੍ਰੋਡਕਟ ਖਰੀਦਿਆ, ਨਹੀਂ ਖਰੀਦਿਆ, ਉਹ ਸਾਰੀ ਚੀਜ਼ ਆ ਜਾਂਦੀ ਹੈ ਜੀ।
ਹੂੰ ਹੂੰ
ਬਾਕੀ ਸਿਕਿਉਰ ਟ੍ਰਾਂਸੈਕਸ਼ਨ ਆ ਜੀ, ਜਮਾਂ ਵੀ ਇੱਕ ਪੈਸੇ ਦਾ ਇੱਧਰ ਉੱਧਰ ਨਹੀਂ ਹੁੰਦਾ ਜੀ।
ਇੱਕ ਇੱਕ ਪੈਸੇ ਦਾ ਇੱਧਰ ਉੱਧਰ ਨਹੀਂ ਹੁੰਦਾ ਗਾ।
ਹਾਂਜੀ, ਵੀ ਕੋਈ ਬੰਦਾ ਐ ਨਹੀਂ ਵੀ ਇਹ 'ਚੋਂ ਪੈਸੇ ਲਾ ਦੂਗਾ ਵੀ ਆਪਾਂ ਵੈਬਸਾਈਟ ਆਏ ਕਈ ਵਾਰੀ ਕਈਆਂ ਦੇ ਹੁੰਦਾ।
ਹੂੰ ਮਤਲਬ ਕਈ ਵਾਰੀ ਕੋਈ ਗਲਤ ਪੈਸੇ ਵੀ ਲਾ ਦਿੰਦਾ ਹੈਗਾ ਵੀ ਮੰਨ ਲਾ ਹੁਣ ਮੰਨ ਲਾ ਇੱਥੇ 25 ਲਾਏ ਹੋਏ ਆ ਜਾਂ ਇੱਥੇ 50 ਕਰ ਦੂਗਾ, ਇੱਦਾਂ ਦਾ ਕੁਛ ਛੇੜਛਾੜ ਕਰੂਗਾ, ਕਰ ਸਕਦਾ ਕਿ ਨਹੀਂ?
ਹਾਂਜੀ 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 ਹਾਂਜੀ। ਨਹੀਂ, ਇੱਦਾਂ ਦਾ ਵੀ ਨਹੀਂ ਹੋ ਸਕਦਾ ਜੀ। ਜਿਵੇਂ ਆਪਾਂ ਜੇ ਇਹਦੀ ਐਂ ਇੰਸਪੈਕਟ ਕਰਕੇ ਵੀ ਕੋਈ ਬੰਦਾ ਕੋਡਿੰਗ ਖੋਲ੍ਹਦਾ ਤਾਂ ਜੀ ਆਪਣੀ ਕੋਡਿੰਗ ਇਹ ਜਿਹੜੀ ਫਰੰਟ ਫੇਸ 'ਤੇ ਆਈ, ਇਹਨੂੰ ਕੋਈ ਬੰਦਾ ਐਡਿਟ ਨਹੀਂ ਕਰ ਸਕਦਾ ਜੀ।
ਹੂੰ ਨਾ, ਅੱਛਾ ਜੀ, ਇਹਨੂੰ ਬਦਲ ਹੀ ਨਹੀਂ ਸਕਦਾ ਹੈਗਾ, ਬਦਲ ਹੀ ਨਹੀਂ ਸਕਦਾ।
ਹਾਂਜੀ ਹਾਂਜੀ, ਜਿਵੇਂ ਇਹ ਤਾਂ ਮੈਂ ਓਨਰ ਆਈ, ਮੈਂ ਖੋਲ੍ਹ ਸਕਦਾ ਇਹਦੀ ਕੋਡਿੰਗ, ਪਰ ਜੇ ਕੋਈ ਬੰਦਾ ਹੋਰ ਖੋਲੂਗਾ ਤਾਂ ਉਹਨੂੰ ਸਿਰਫ ਵਾਈਟ ਪੇਜ ਸ਼ੋਅ ਹੋਊਗਾ, ਇੰਸਪੈਕਟ ਕਰਕੇ ਵੀ ਉਹਦੀ ਕੋਡਿੰਗ ਨਹੀਂ ਖੋਲ੍ਹ ਸਕਦਾ।
ਹਾਂ। ਹੂੰ ਖੋਲ੍ਹ ਨਹੀਂ ਸਕਦਾ, ਖੋਲ੍ਹ ਨਹੀਂ ਸਕਦਾ।
ਨਹੀਂ ਨਹੀਂ, ਤੁਸੀਂ ਕੋਈ ਵੀ ਐਪ ਲਾ ਲਓ, ਕੋਈ ਵੀ ਚੀਜ਼ ਲਾ ਲਓ, ਉਹਦੀ ਖੁੱਲ੍ਹ ਜਾਂਦੀ ਹੈ, ਪਰ ਆਪਣੀ ਵੈਬਸਾਈਟ 'ਤੇ ਸਿਕਿਉਰ ਚੀਜ਼ ਆ।
ਹੂੰ ਹੂੰ
ਹਾਂਜੀ, ਅਤੇ ਬਾਕੀ ਇੱਕ ਹੋਰ ਚੀਜ਼ ਵੀ ਹੈ, ਜਿਵੇਂ ਕੋਈ ਬੰਦਾ ਐਂ ਨਹੀਂ ਵੀ ਪੇਮੈਂਟ ਕਰ ਲਈ ਉਹਨੇ ਅਤੇ ਉਹਦੇ ਪੈਸੇ ਮੂਹਰਲੇ ਬੰਦੇ ਕੋਲ ਜਾਣਗੇ ਨਹੀਂ, ਜਾਂ ਮੂਹਰਲੇ ਦੀ ਕੋਈ ਚੀਜ਼ ਉਹਦੇ ਕੋਲ ਜਾਊਗਾ ਹੀ ਨਹੀਂ ਨੋਟੀਫਿਕੇਸ਼ਨ ਵੀ ਆਹ ਬੰਦੇ ਨੇ ਖਰੀਦਿਆ ਕੁਛ, ਵੀ ਆਪਣੇ ਪੈਸੇ ਖਰਾਬ ਹੋ ਜਾਣਗੇ, ਇਹ ਚੀਜ਼ ਵੀ ਹੈ ਨਹੀਂ।
ਹੂੰ ਹੂੰ
ਫੁੱਲ ਸਿਕਿਉਰ ਟ੍ਰਾਂਸੈਕਸ਼ਨ ਆ, ਇੱਥੋਂ ਜਿੰਨੇ ਪੈਸੇ ਜਾਣਗੇ ਉਨੇ ਹੀ ਮੂਹਰਲੇ ਬੰਦੇ ਕੋਲ ਮਿਲਣਗੇ।
ਹੂੰ ਮਤਲਬ ਓਨੇ ਮੂਹਰਲੇ ਕੋਲੇ ਜਾਣਗੇ ਤੇ ਮੂਹਰਲੇ ਨੂੰ ਵੀ ਪੂਰੀ ਜਿਹੜਾ ਵਿਸ਼ਵਾਸ ਦੇ ਤੌਰ ਤੇ ਜਿਹੜੀ ਚੀਜ਼ ਆ ਉਹਨੂੰ ਵੀ ਉਹਨੂੰ ਮਿਲੂਗੀ।
ਹਾਂਜੀ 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 ਹਾਂਜੀ
ਮਤਲਬ ਵੀ ਇਹ ਨਹੀਂ ਹੈਗਾ ਗਾ ਵੀ ਕੁਛ ਹੋਰ ਉਹਦੇ ਕੋਲੇ ਪਹੁੰਚ ਜੂ ਜਾਂ ਜਿਹੜਾ ਵੇਚ ਰਿਹਾ ਉਹਦੇ ਕੋਲੇ ਪੈਸੇ ਨਾ ਪਹੁੰਚਣ, ਹੈ ਨਾ?
ਹਾਂਜੀ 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 ਹਾਂਜੀ, ਇਹ ਸਾਰੀ ਚੀਜ਼ ਆ ਵੀ ਐਂ ਕੋਈ ਐਂ ਨਹੀਂ ਵੀ ਆਪਣਾ ਜਿਵੇਂ ਆਹ ਆਪਾਂ ਬਹੁਤ ਸਾਰੇ ਪੇਮੈਂਟ ਮੈਥਡ ਐਡ ਕਰ ਦਿੰਦੇ ਹਾਂ।
ਹੂੰ ਹੂੰ
ਜਿਵੇਂ ਕਿਸੇ ਨੇ ਵੀਜ਼ਾ ਦਾ ਨਾਲ ਲਾਉਣਾ, ਪੇਪਾਲ ਨਾਲ ਲਾਉਣਾ, ਕੋਈ ਇੰਡੀਅਨ ਕੋਈ ATM card ਨਾਲ ਲਾਉਣਾ, ਕਿਉਂਕਿ ਆਪਣੇ ਐਮਾਜ਼ੋਨ ਹਰੇਕ ਚੀਜ਼ 'ਤੇ ਹੀ ATM card ਚੱਲਦਾ, ਹੈ ਨਾ ਜੀ।
ਹੂੰ ATM card ਚੱਲਦਾ।
ATM card ਹਰ ਤਰ੍ਹਾਂ ਦੇ 'ਤੇ ਹੀ ਕਰ ਸਕਦੇ ਆ ਜੀ।
ਹੂੰ
ਹਾਂਜੀ, ਬਾਕੀ ਸਿੱਧਾ ਅਕਾਊਂਟ ਨੰਬਰ ਤੋਂ ਵੀ ਹੋ ਜਾਂਦੀ ਹੈ ਚੀਜ਼।
ਅਕਾਊਂਟ ਨੰਬਰ ਤੋਂ ਵੀ ਹੋ ਜਾਂਦਾ ਇਹ।
ਹਾਂਜੀ ਹਾਂਜੀ।
ਤੇ ਸੱਜਣੋ, ਜੇ ਕਿਸੇ ਨੂੰ ਵੀ ਸੋਫਟਵੇਅਰ ਤਿਆਰ ਕਰਾਉਣਾ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਵੈਬਸਾਈਟ ਤਿਆਰ ਕਰਵਾਉਣੀ ਆ, ਕੋਈ ਵੈਬਸਾਈਟ ਤੁਸੀਂ ਤਿਆਰ ਕਰਵਾ ਸਕਦੇ ਆ, ਫੁੱਲ ਗਾਰੰਟੀ ਵਾਲਾ।
ਹਾਂਜੀ।
ਮੰਨ ਲਾ ਵੀ ਇਹ ਨਹੀਂ ਹੈਗਾ ਵੀ ਧੋਖਾਧੜੀ ਹੋਊਗੀ, ਫੁੱਲ ਗਾਰੰਟੀ ਵਾਲਾ।
ਹਾਂਜੀ।
ਬਾਈ ਸੁਖਜਿੰਦਰ ਸਿੰਘ ਲੋਪੋ, ਉਹਦਾ ਭਾਣਜਾ ਇਹ, ਸਾਡਾ ਭਾਣਜਾ ਇਹ, ਮਤਲਬ ਵੀ ਫੁੱਲ ਗਾਰੰਟੀ ਵਾਲਾ ਕੰਮ ਹੋਊਗਾ।
ਹਾਂਜੀ।
ਜੇ ਕਿਸੇ ਨੇ ਸੌਫਟਵੇਅਰ ਤਿਆਰ ਕਰਵਾਉਣਾ, ਤਿਆਰ ਵੀ ਤੁਸੀਂ ਕਰਵਾ ਸਕਦੇ ਆ, ਨੰਬਰ ਸਕਰੀਨ ਤੇ ਚੱਲ ਰਿਹਾ ਏ। ਤਾਂ ਜੇ ਕਿਸੇ ਨੇ ਆਪਣਾ ਦੂਜਾ ਕਢਾਈ ਵਾਲਾ ਸੌਫਟਵੇਅਰ ਖਰੀਦਣੇ ਆ, ਕੀ ਕਹਿੰਦੇ ਹੁੰਦੇ ਉਹਨੂੰ?
ਹਾਂਜੀ। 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 Embroidery software. ਹਾਂਜੀ।
ਹਾਂ, ਜੇ ਕਿਸੇ ਨੇ ਉਹ ਖਰੀਦਣਾ ਤਾਂ ਤੁਸੀਂ ਉਹਦੇ ਲਈ ਵੀ ਇਹ ਮੁੰਡੇ ਨਾਲ ਨੰਬਰ ਚੱਲ ਰਿਹਾ ਸਕਰੀਨ ਤੇ, ਤੁਸੀਂ ਸੰਪਰਕ ਕਰ ਸਕਦੇ ਆ। ਧੰਨਵਾਦ ਦੋਸਤੋ। ਛੋਟੀ ਉਮਰ ਦੇ ਵਿੱਚ ਐਡਾ ਵੱਡਾ ਨਾਮ ਕਮਾਉਣਾ ਜਾਂ ਛੋਟੀ ਉਮਰ ਦੇ ਵਿੱਚ ਇੰਨੀ ਨੌਲੇਜ ਰੱਖਣਾ, ਇਹ ਕਿਸੇ ਕਿਸੇ ਦੇ ਹੱਥ ਆਉਂਦੀ ਹੁੰਦੀ ਆ ਜਾਂ ਕਿਸੇ ਕਿਸੇ ਨੂੰ ਹੀ ਮਤਲਬ ਪਰਮਾਤਮਾ ਇਹ ਚੀਜ਼ਾਂ ਦੀ ਬਖਸ਼ਿਸ਼ ਕਰਦਾ। ਆਪਦੇ ਬੱਚਿਆਂ ਨਾਲ ਲਾਜ਼ਮੀ ਵੀਡੀਓ ਸਾਂਝੀ ਕਰਿਓ, ਕਿਉਂਕਿ ਛੋਟੀ ਉਮਰ ਦੇ ਵਿੱਚ ਗੱਭਰੂ ਨੇ ਨਾਂ ਰੋਸ਼ਨ ਕਰਤਾ ਸਾਡਾ। ਧੰਨਵਾਦ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ, ਹੈਨਾ?
ਹਾਂਜੀ।
ਤੇ ਆਪਦੇ ਬੱਚਿਆਂ ਨਾਲ ਲਾਜ਼ਮੀ ਦਿਖਾਇਓ ਵੀ ਇੰਨੀ ਛੋਟੀ ਉਮਰ ਦੇ ਵਿੱਚ ਆਹ ਕੁਝ ਵੀ ਹੋ ਜਾਂਦਾ। ਧੰਨਵਾਦ ਦੋਸਤੋ।